ਪਵਨ ਕੁਮਾਰ। ਬਲ ਬੁੱਧੀ ਵਿਦਿਆ ਦਿਓ ਮੋਹਿ, ਹਰੋ ਕਲੇਸ਼ ਵਿਕਾਰ। ਸਿਆਵਰ ਰਾਮਚੰਦਰ ਕੀ ਜੈ,
ਸਿਆਵਰ ਰਾਮਚੰਦਰ ਕੀ ਜੈ, ਸਿਆਵਰ ਰਾਮਚੰਦਰ ਕੀ ਜੈ।
ਚੰਦਰ ਕੀ ਜੈ। ਆਖਣਾ ਜੀ ਸ਼੍ਰੀ ਰਾਮ ਸਹਾਇ।
ਰਾਮ ਸਹਾਏ।
ਗੁਰਬਾਣੀ ਜਾਂਦਾ, ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰ ਸਕੇ। ਮੂਤ ਪਲੀਤੀ ਕੱਪੜ ਹੋਏ, ਜੇ ਸਾਬਣ ਲਈਏ ਧੋਏ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ।
ਕੇ ਰੰਗ।
ਕਹਿੰਦੇ ਜੇ ਮਤ ਭਰੀਏ ਹੱਥ ਪੈਰ ਤਨ ਦੇ, ਜੇ ਹੱਥਾਂ ਤਨ ਗੰਦਾ ਹੋ ਜਾਵੇ ਤੇ ਕਹਿੰਦੇ ਪਾਣੀ ਧੋਤੇ ਨਾਲ ਉਹਨੂੰ ਸਾਫ਼ ਕੀਤਾ ਜਾ ਸਕਦਾ ਹੈ। ਅੱਗੇ ਕੀ ਫਰਮਾਉਂਦੇ ਨੇ? ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ, ਉਹਨੂੰ ਸਾਬਣ ਔਰ ਕੱਪੜਾ ਖਰਾਬ ਹੋ ਜਾਂਦਾ ਹੈ ਤਾਂ ਸਾਬਣ ਸਰਫ ਨਾਲ ਉਹਨੂੰ ਸਾਫ਼ ਕਰ ਲਈਦਾ। ਭਰੀਏ ਮਤ ਪਾਪਾਂ ਕੇ ਸੰਗ, ਜੇ ਸਾਡੀ ਮੱਤ ਜਿਹੜਾ ਮਨ ਹੈ ਉਹ ਮਲੀਨ ਹੋ ਜਾਵੇ, ਉਹਦੇ ਵਿੱਚ ਮਾੜੇ ਵਿਚਾਰ ਆ ਜਾਣ, ਮਾੜੀ ਸੋਚ ਬਣ ਜਾਵੇ, ਉਸ ਨੂੰ ਕਿਸ ਤਰੀਕੇ ਨਾਲ ਸਾਫ਼ ਕੀਤਾ ਜਾ ਸਕਦਾ ਹੈ? ਤਾਂ ਕਿ ਫਰਮਾਉਂਦੇ ਨੇ ਮਹਾਂਪੁਰਖ, ਉਹ ਧੋਪੇ ਨਾਵੇ ਕੇ ਰੰਗ, ਉਹ ਮਾਲਕ ਦੇ ਨਾਮ ਜਪਣੇ ਨਾਲ, ਸੰਗ ਦੇ ਵਿੱਚ ਆਉਣ ਨਾਲ, ਸਤਸੰਗ ਦੇ ਵਿੱਚ ਆਉਣ ਨਾਲ, ਸਿਮਰਨ ਕਰਨ ਦੇ ਨਾਲ ਉਹ ਧੋਤਾ ਜਾਵੇਗਾ। ਇਸ ਕਰਕੇ ਸਾਧ ਸੰਗਤ, ਪਤਾ ਨਹੀਂ ਸਾਡੇ ਕੋਲੋਂ ਕਿੰਨੇ ਕਿੰਨੇ ਮਾੜੇ ਕਰਮ ਹੋ ਜਾਂਦੇ ਨੇ, ਹੱਥਾਂ ਦੇ ਨਾਲ ਹੋ ਜਾਂਦੇ ਨੇ, ਅੱਖਾਂ ਦੇ ਨਾਲ ਹੋ ਜਾਂਦੇ ਨੇ, ਬੋਲੀ ਦੇ ਨਾਲ ਹੋ ਜਾਂਦੇ ਨੇ। ਇਸ ਕਰਕੇ ਉਹ ਮਾਲਕ ਦੇ ਦਰਬਾਰ ਦੇ ਉੱਪਰ ਮਾਂ ਦਾ ਨਾਮ ਜਪ ਕੇ ਤਦ ਹੀ ਬਖਸ਼ੇ ਜਾਂਦੇ ਨੇ। ਇਸ ਕਰਕੇ ਇਹ ਸਤਸੰਗ ਦੀ ਘੜੀਆਂ ਨੂੰ ਤਦੇ ਮਹਾਤਮ ਦਿੱਤਾ ਹੈ, ਨਾਮ ਨੂੰ ਤਦੇ ਹੀ ਮਹਾਤਮ ਸਭ ਤੋਂ ਉੱਤਮ ਵੱਡਾ ਦਰਜਾ ਦਿੱਤਾ ਗਿਆ। ਸਭ ਤੋਂ ਉੱਤਮ, ਸਭ ਤੋਂ ਮਹਾਨ ਮਾਲਕ ਦਾ ਨਾਮ। ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ। ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ।
ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ। ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ।
ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ। ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ।
ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ। ਨੀ ਤੈਂ ਸੌ ਸੌ ਸਮਾਂ ਗਵਾਇਆ, ਉੱਠ ਜਾਗ ਨੀ ਜਿੰਦੇ।
ਜਿਨ ਕੇ ਭਾਗ ਚੰਗੇਰੇ, ਜਿਨ ਕੇ ਭਾਗ ਚੰਗੇਰੇ,
ਜਿਨ ਕੇ ਭਾਗ ਚੰਗੇਰੇ, ਜਿਨ ਕੇ ਭਾਗ ਚੰਗੇਰੇ,
ਉਹ ਤਾਂ ਜਾਗਣ ਸਵੇਰੇ, ਉਹ ਤਾਂ ਜਾਗਣ ਸਵੇਰੇ।
ਉਹ ਤਾਂ ਜਾਗਣ ਸਵੇਰੇ, ਉਹ ਤਾਂ ਜਾਗਣ ਸਵੇਰੇ।
ਲਾਗੇ।